ਬਾਬਾ ਦਰਸ਼ਨ ਸਿੰਘ ਕਲੋਨੀ ਦੀ ਸੜਕ ਦਾ ਉਦਘਾਟਨ ਕਰਨ ਪੁੱਜੇ ਐਮਐਲਏ ਜਸਬੀਰ ਸਿੰਘ ਸੰਧੂ। ਉਸ ਤੋਂ ਪਹਿਲਾਂ ਹੀ ਪਿੰਡ ਦੇ ਮੌਜੂਦਾ ਸਰਪੰਚ ਅਤੇ ਸਾਬਕਾ ਸਰਪੰਚ ਵਿੱਚ ਬਹਿਸ ਹੋ ਗਈ। ਗੱਲਬਾਤ ਕਰਦਿਆਂ ਹੋਇਆਂ ਦੋਨਾਂ ਨੇ ਆਖਿਆ ਕਿ ਇਹ ਸੜਕ ਦੇ ਕੰਮ ਲਈ ਉਹਨਾਂ ਨੇ ਐਮਐਲਏ ਨੂੰ ਆਖਿਆ ਸੀ, ਇਸ ਕਰਕੇ ਸੜਕ ਦਾ ਕੰਮ ਹੋ ਰਿਹਾ ਹੈ। ਦੂਜੇ ਪਾਸੇ ਮੌਜੂਦਾ ਸਰਪੰਚ ਨੇ ਆਖਿਆ ਕਿ ਸਾਬਕਾ ਸਰਪੰਚ ਕੋਲ ਆਪਣੀ ਹਾਰ ਬਰਦਾਸ਼ਤ ਨਹੀਂ ਹੋ ਰਹੀ। ਇਸ ਮੌਕੇ ਉਦਘਾਟਨ ਕਰਨ ਪੁੱਜੇ ਐਮਐਲਏ ਜਸਬੀਰ ਸਿੰਘ ਸੰਧੂ ਨੂੰ ਜਦੋਂ ਪੁੱਛਿਆ ਗਿਆ ਕਿ ਉਦਘਾਟਨ ਕਰਨ ਤੋਂ ਪਹਿਲਾਂ ਹੀ ਤੁਹਾਡੇ ਵਰਕਰਾਂ ਵਿੱਚ ਬਹਿਸ ਹੋ ਰਹੀ ਹੈ, ਤਾਂ ਉਹਨਾਂ ਨੇ ਆਖਿਆ, ਜਿੱਥੇ ਚਾਰ ਭਾਂਡੇ ਹੋਣ ਉਹ ਖੜਕਦੇ ਹੀ ਨੇ।
ਜਿਹੜਾ ਇਲਾਕੇ ਦਾ ਕੰਮ ਹੋ ਰਿਹਾ ਵਾ, ਇਹ ਇਕੱਲੀ ਪੰਚਾਇਤ ਪਬਲਿਕ ਦਾ ਕੰਮ ਹੋ ਰਿਹਾ, ਨਾ ਕਿ ਇਕੱਲਾ ਅੰਮ੍ਰਿਤ ਸਰਪੰਚ ਕਰਾ ਰਿਹਾ ਕਦੇ। ਅਸੀਂ ਦੁਨੀਆ ਦੇ ਨਾਲ ਖਲੋਤੇ ਆਂਗੇ, ਦੁਨੀਆ ਦੇ ਨਾਲ ਖਲੋਤੇ ਆ, ਦੁਨੀਆ ਦੇ ਨਾਲ ਖਲੋਤੇ, ਦੁਨੀਆ ਦੇ ਨਾਲ ਖਲੋਤੇ ਰਵਾਂਗੇ, ਪਰ ਇਹ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ। ਹਾਂਜੀ।
ਸਰਪੰਚ ਵੱਲੋਂ ਜਿਹੜਾ ਮੋਹਤਬਰ ਚੁਣਿਆ ਜਾਂਦਾ ਵਾ, ਕਿ ਲੱਗਦਾ ਨਹੀਂ ਉਹਦਾ ਵੀ ਹੈ ਚੀਜ਼ ਦੇ ਰੋਲ?
ਦੇਖੋ ਜੀ, ਅਸੀਂ ਸਰਪੰਚ ਦੀ ਮੁਖਾਲਫਤ ਨਹੀਂ ਕਰਨ ਦੇ, ਅਸੀਂ ਗੱਲ ਕਰਨੇ ਵਿੱਚ ਕਈ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈਗੀ, ਪਰ ਕਹਿਣ ਦਾ ਮਤਲਬ ਹੈਗਾ ਵਾ, ਇਹ ਜਿਹੜਾ ਸਾਰਾ ਕੰਮ ਆ, ਇਹ ਸਾਰਾ ਕੰਮ ਜਿਹੜਾ ਵਾ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਨੂੰ ਛੱਡਿਆ ਜਾ ਰਿਹਾ, ਨਾ ਮੇਰੇ ਜਾ ਰਿਹਾ, ਨਾ ਅਮਨ ਦੇ ਜਾ ਰਿਹਾ, ਹਲਕਾ ਵੈਸਟ ਦੇ ਐਮਐਲਏ ਸਾਹਿਬ ਨੂੰ ਜਾ ਰਿਹਾ।
ਪਰ ਕੀ ਲੱਗਦਾ ਨਹੀਂ ਐਮਐਲਏ ਵੀ ਜਾਂ ਸਰਪੰਚ ਵੀ ਐਸੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਨੇ?
ਇੱਕੋ ਪਾਰਟੀ ਦੇ ਸਾਰੇ।
ਫਿਰ ਇੱਥੇ ਵਿਰੋਧ ਕਿਉਂ ਹੋ ਰਿਹਾ? ਕਿਉਂ ਇਸ ਚੀਜ਼ ਦਾ ਕਰ ਰਿਹਾ?
ਵਿਰੋਧ ਭਾਈ ਮੇਰੀ ਗੱਲ ਸੁਣੋ, ਵਿਰੋਧ ਕੋਈ ਨਹੀਂ ਹੈਗਾ, ਵਿਰੋਧ ਕੋਈ ਨਹੀਂ ਹੈਗਾ। ਅਸੀਂ ਸਗੋਂ ਆਏ ਆ ਵੀ ਸਾਨੂੰ ਸੱਦਾ ਗਿਆ ਵੀ ਕੱਲ੍ਹ ਨੂੰ ਉਦਘਾਟਨ ਆ, ਤੁਸੀਂ ਪਹੁੰਚਣਾ ਵਾ। ਮੈਨੂੰ ਤੇਰੇ ਉਹ ਨਹੀਂ ਸੱਦਾ ਆਇਆ, ਮੈਨੂੰ ਐਮਐਲਏ ਸਾਹਿਬ ਨੇ ਸੱਦਾ ਆਇਆ ਵਾ। ਆਏ ਦੇ ਐਮਐਲਏ ਸਾਹਿਬ ਆ ਰਹੇ ਆ, ਆ ਰਹੇ ਆ। ਹਾਂਜੀ, ਇੱਥੇ ਐਮਐਲਏ ਸਾਹਿਬ ਤੁਹਾਡੇ ਕੋਲ ਆਏ ਨੇ ਆ, ਉਹਨਾਂ ਨੂੰ ਪੁੱਛ ਲਿਓ ਵੀ ਸੱਦਾ ਦਿੱਤਾ ਗਿਆ ਕਿ ਨਹੀਂ ਸੱਦਿਆ, ਕਿਉਂਕਿ ਜਿਹੜੀ ਆਪੋਜੀਸ਼ਨ ਹੁੰਦੀ ਆ, ਆਪੋਜੀਸ਼ਨ ਹੁੰਦੀ ਆ।
ਠੀਕ ਹੈ।
ਮੈਂ ਨਾ ਜੀ ਇਹ ਹਰੇ ਹੋਏ ਮੇਰੇ ਕੋ, ਇਹ ਹਰੇ ਇਹਨਾਂ ਕੋ ਬਰਦਾਸ਼ਤ, ਜਿਹੜੀ ਹਾਰ ਬਰਦਾਸ਼ਤ ਨਹੀਂ ਹੋਣ ਡਈ।
ਉਹ ਤੇ ਵਿਰੋਧ ਕੰਮ ਦਾ ਥੋੜ੍ਹਾ ਵਿਰੋਧ ਕਰਨ ਦੇ, ਉਹ ਤੇ ਕਹਿੰਦੇ ਵੀ
ਵਿਰੋਧ ਕਰ ਵੇਖੋ ਜੀ, ਇਹਨਾਂ ਮੇਰੇ ਸਰਕਾਰੀ ਕੰਮ 'ਚ ਆਈ ਵਾਰੀ ਵਿਘਨ ਤੇ ਪਾਉਂਦੇ ਆ ਜੀ।
ਆਪਾਂ ਕੋਈ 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 ਮੁਖਾਲਫਤ ਨਹੀਂ ਕਰ ਰਹੇ ਆਪਾਂ।
ਮੈਂ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ। ਮੈਂ ਇਹਨਾਂ ਨੂੰ ਹਾਈ ਕੋਰਟ ਤੱਕ ਇਹਨਾਂ ਨੂੰ ਲੈ ਕੇ, ਮੇਰੀ ਜਦੋਂ ਮੈਂ ਕੰਮ ਕਰਾਂ, ਮੇਰੇ ਕੰਮ 'ਚ ਸਰਕਾਰੀ ਕੰਮ 'ਚ ਅਧਿਕਾਰ ਆਉਂਦੇ ਸਰਦਾਰ ਰਣਜੀਤ ਸਿੰਘ ਬਾਠ।
ਤੂੰ ਚੱਲ ਹਾਈ ਕੋਰਟ ਚੱਲ, ਮੈਂ ਤੇਰੇ ਨਾਲ ਚੱਲਦਾ ਹਾਂ।
ਕਿਉਂ ਵਿਰੋਧ ਕਰਦੇ ਨੇ?
ਪਤਾ ਨਹੀਂ ਕਿਉਂ ਜੀ।
ਐਂਟੀ ਪਾਰਟੀ ਦੇ ਨੇ?
ਜੇ ਮੈਂ ਐਂਟੀ ਪਾਰਟੀ ਵੀ ਵੇਖੋ, ਇਹਨਾਂ ਨੂੰ ਪੁੱਛੋ ਤੁਸੀਂ ਮੇਰੇ ਤੇ ਨਾ ਰਹੋ, ਤੁਸੀਂ ਸੰਗਤ ਨੂੰ ਪੁੱਛ ਕੇ ਦੇਖੋ ਜੀ।
ਕੋਈ ਐਂਟੀ ਪਾਰਟੀ ਨਹੀਂ, ਇੱਕੋ ਪਾਰਟੀ ਆ।
ਤੁਸੀਂ ਮੇਰੇ ਤੇ ਵੀ ਨਾ ਰਹੋ ਵੀ ਸਰਪੰਚ ਆਪਣੇ ਕੋਲੋਂ ਕਹਿਣ ਡਿਆ। ਸਾਡੇ ਐਮਐਲਏ ਸਾਹਿਬ ਦੀ ਬਦੌਲਤ ਸਾਡੀ ਗਲੀ ਬਣਨ ਲੱਗੀ ਹੈ ਜੀ। ਸਾਡੇ ਹੋਰ ਵੀ ਕੰਮ ਹੈ, ਗਾਂਹ ਵੀ ਹੋਣੇ ਆ ਜੀ, ਪਰ ਆਈ ਵਾਰੀ ਇਹ ਮੇਰੇ ਕੰਮ ਦੇ ਵਿੱਚ ਅੜਿੱਕਾ ਅਡਾਉਂਦੇ ਜੀ।
ਪਰ ਉਹਨਾਂ ਦਾ ਕਹਿਣਾ ਵੀ ਐਮਐਲਏ ਸਾਹਿਬ ਨੇ ਬੁਲਾਇਆ ਵਾ, ਉਹ ਕਹਿੰਦੇ ਐਮਐਲਏ ਸਾਹਿਬ ਨੇ ਬੁਲਾਇਆ।
ਐਮਐਲਏ ਸਾਹਿਬ ਨੇ ਬੁਲਾਇਆ,
ਹਾਂਜੀ, ਐਮਐਲਏ ਸਾਹਿਬ ਆ ਰਹੇ ਆ, ਪੁੱਛ ਲਈ ਨਹੀਂ, ਕੋਈ ਗੱਲ, ਆ ਰਹੇ ਐਮਐਲਏ ਸਾਹਿਬ, ਕੋਈ ਗੱਲ ਨਹੀਂ, ਐਮਐਲਏ ਸਾਹਿਬ ਆ ਰਹੇ ਜੀ, ਕੋਈ ਗੱਲ ਨਹੀਂ।
ਤੇਰਾ ਬੁਲਾਇਆ ਨਹੀਂ, ਮੈਂ ਤੈਨੂੰ ਮੈਸੇਜ ਫੋਨ ਤੇ ਖਾ।
ਪਰ ਤੁਹਾਨੂੰ ਇਤਰਾਜ਼ ਕੀ ਜੇ ਉਹ ਉੱਥੇ ਬੰਦੇ ਆ ਕੋਈ ਆ ਗਿਆ ਤੁਹਾਡੇ ਇਲਾਕੇ ਦਾ ਤੇ ਇਤਰਾਜ਼ ਕੀ ਤੁਹਾਨੂੰ?
ਇਤਰਾਜ਼ ਮੈਨੂੰ ਕੋਈ ਨਹੀਂ ਹੈ ਜੀ, ਪਰ ਆਪੇ ਆਣ ਕੇ ਕਹਿਣੀ ਮੈਂ ਕਰਨ ਡਿਆ ਜੀ। ਆ ਵੇਖੋ ਲੈਟਰ ਵਿਖਾਉਣ ਡਈ, ਮੈਂ ਪਾਸ ਕਰਾਈ। ਸਾਡੇ ਐਮਐਲਏ ਸਾਹਿਬ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਐਮਐਲਏ ਸਾਹਿਬ ਨੇ।
ਅਸੀਂ ਵੀ ਐਮਐਲਏ ਕਹਿ ਰਹੇ ਵੀ ਐਮਐਲਏ ਬਦੌਲਤ ਹੋਈ ਆ, ਨਾ ਕਿ ਸਰਪੰਚ ਦੀ ਬਦੌਲਤ ਹੋਈ ਆ ਜੀ,
ਇਹ ਕੌਣ ਦੇ ਇਕੱਲੇ ਕਰਾਉਣ ਵਾਲੇ ਜੀ? ਵੇਖੋ ਜੀ, ਪਬਲਿਕ ਦੀ ਮੰਗ ਸੀ।
ਕਿਉਂਕਿ ਜਿਹੜਾ ਐਮਐਲਏ ਹਲਕੇ ਦਾ ਐਮਐਲਏ ਆ।
ਮੈਂ ਸਰਪੰਚ ਨਾਤੇ ਹੁੰਦੇ ਮੈਂ ਐਮਐਲਏ ਸਾਹਿਬ ਕੋਲ ਮੰਗ ਰੱਖੀ, ਮੇਰੀ ਮੰਗ ਪੂਰੀ ਹੋਈ, ਜਿਹੜੀ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ।
ਜੀ ਬਿਲਕੁਲ, ਐਮਐਲਏ ਸਾਹਿਬ ਤੁਸੀਂ ਕਿਹਾ ਵੀ ਇਲਾਕੇ ਨਿਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉਹ ਤੇ ਦੇਖਣ ਨੂੰ ਮਿਲ ਗਈ ਹੈ। ਤੁਹਾਡੇ ਆਉਣ ਤੋਂ ਪਹਿਲਾਂ ਉਹ ਲੜ ਵੀ ਪਏ ਨੇ ਜੀ।
ਉਹ ਥੋੜ੍ਹੇ ਬਹੁਤੇ ਜੇ ਘਰ ਚਾਰ ਭਾਂਡੇ ਹੋਣ ਲੜਦੇ ਹੁੰਦੇ, ਕੋਈ ਗੱਲ ਨਹੀਂ। ਇਹ ਛੋਟੀਆਂ ਮੋਟੀਆਂ ਗੱਲਾਂ, ਇਹ ਵੱਡੀਆਂ ਨਹੀਂ ਰੱਖੀ ਹੁੰਦੀਆਂ।
ਜੀ ਐਮਐਲਏ ਸਾਹਿਬ, ਗੱਲ ਕਰੀਏ ਹਲਕਾ ਪੱਛਮੀ ਦੇ ਕੂੜੇ ਦੇ ਢੇਰ ਬੜੇ ਲੱਗੇ ਹੋਏ ਨੇ, ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਜੀ?
ਜਿਹੜੀ ਪੁਰਾਣੀ ਸਰਕਾਰਾਂ ਨੇ ਜਿਹੜੀਆਂ ਕੂੜੇ ਦੇ ਡੰਪ ਵਾਲੀਆਂ ਮਸ਼ੀਨਾਂ ਸੀ, ਅੱਜ ਕੂੜੇ ਦੇ ਡੰਪ ਜਿਹੜੀ ਡੰਪਿੰਗ ਕਰਦੀ ਸੀ ਕੰਪਨੀ, ਉਹ ਕੰਪਨੀ ਜਿਹੜੀ ਆ ਉਹ ਧੋਖਾ ਦੇ ਕੇ ਚੱਲ ਗਈ, ਕਿਉਂਕਿ ਉਹਦੇ ਆਪਣੇ ਕੋਲ ਡਿਸਪਿਊਟ ਸੀ। ਪੁਰਾਣੀਆਂ ਸਰਕਾਰਾਂ ਨੇ 25-25 ਸਾਲਾਂ ਦੇ ਟੈਂਡਰ ਕਰਦੇ ਸੀ ਉਹਨਾਂ ਦੇ। ਹੁਣ ਸਾਡੀ ਸਰਕਾਰ ਜਦੋਂ ਦੀ ਆਈ ਹੈ, ਅਸੀਂ ਨਵਾਂ ਹੀ ਕੰਪਨੀ ਲਿਆ ਕੇ ਇਹ ਅੱਜ ਟੈਂਡਰਿੰਗ ਹੋ ਗਈ ਹੈ ਇਹਦੀ, ਤੇ ਹੁਣ ਆਉਣ ਵਾਲੇ 1-2 ਦਿਨ ਦੇ ਵਿੱਚ ਉਹ ਕੰਮ ਆਪਣਾ ਕੰਪਨੀ ਸ਼ੁਰੂ ਕਰ ਦੂਗੀ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰਾ ਸ਼ਹਿਰ ਜਿਹੜਾ ਤੁਹਾਨੂੰ ਚੰਡੀਗੜ੍ਹ ਵਰਗਾ ਦਿਖੂਗਾ।
ਐਮਐਲਏ ਸਾਹਿਬ, ਗੱਲ ਕੀਤੀ ਜਾਂਦੀ ਜਦੋਂ ਸਰਕਾਰ ਆਈ ਉਦੋਂ ਵੀ ਕਹਿੰਦੇ ਚੰਡੀਗੜ੍ਹ ਤੋਂ ਵਧੀਆ ਬਣਾਵਾਂਗੇ, ਉਹ ਤੇ ਯੂਕੇ ਕਹਿਤਾ, ਪਰ ਗੱਲ ਬਣਦੀ ਨਹੀਂ ਨਾ ਪਈ।
ਬਣੀ ਹੈ ਜੀ, ਤੁਹਾਨੂੰ ਨਹੀਂ ਬਣੀ ਵੱਖਰੀ ਗੱਲ ਹੈ, ਲੇਕਿਨ ਸਾਡੇ ਵੱਲੋਂ ਬਣ ਚੁੱਕੀ ਹੈ ਗੱਲ। ਵੇਖੋ, ਇਲਾਕੇ ਦੇ ਲੋਕਾਂ ਤੋਂ ਪੁੱਛੋ ਤੁਸੀਂ, ਇਕੱਲੇ ਨਾ ਨਾ ਕੋਈ ਹੁਣ ਤੁਸੀਂ ਪਤਾ ਨਹੀਂ ਕਿਹੜੀ ਗਲੀ ਵੇਖ ਕੇ ਆਏ ਹੋ। ਇਸ ਕਰਕੇ ਜਿਹੜੀ ਅਸੀਂ ਤੇ ਜਿੰਨਾ ਵਿਕਾਸ ਕਰ ਰਹੇ, ਮੇਰੇ ਕੋਲ ਰੋਜ਼ ਦਾ ਡਾਟਾ ਲੈ ਲਓ, ਕਿੰਨੀਆਂ ਸੜਕਾਂ ਮੈਂ ਰੋਜ਼ ਬਣਾ ਰਿਹਾ, ਕਿੰਨੀਆਂ ਡਰਾਈਵ ਜਿਹੜੀਆਂ ਸਪੈਸ਼ਲ ਡਰਾਈਵ ਚਲਾ ਰਹੇ, ਕਿੰਨੀਆਂ ਜਿਹੜੀਆਂ ਸਪੈਸ਼ਲ ਕਲੀਨਿੰਗ ਮੁਹਿੰਮ ਚਲਾ ਰਹੇ ਹਾਂ। ਉਹ ਪੁਰਾਣੀਆਂ ਗੱਲਾਂ ਨਾ ਕਰੋ ਪਲੀਜ਼, ਅਪਡੇਟ ਦੇਖੋ ਤੁਸੀਂ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਸ਼ਹਿਰ ਵਾਸੀਆਂ ਨੂੰ ਕੂੜੇ ਤੋਂ ਕਦੋਂ ਨਿਜਾਤ ਮਿਲ ਜਾਏਗੀ ਜੀ ਬਸ?
ਮੈਂ ਹੁਣੇ ਤੁਹਾਨੂੰ ਪਹਿਲਾਂ ਕਹਿ ਚੁੱਕਾ, ਇੱਕ ਹਫ਼ਤੇ ਤੱਕ ਤੁਹਾਨੂੰ ਸਾਰਾ ਸ਼ਹਿਰ ਚੰਡੀਗੜ੍ਹ ਦਾ ਬਣਾ ਦਿਆਂਗੇ।
ਜੀ ਸਾਹਿਬ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇੱਕ ਹਫ਼ਤੇ ਤੱਕ ਸ਼ਹਿਰ ਵਾਸੀਆਂ ਨੂੰ ਕੂੜੇ ਤੋਂ ਨਿਜਾਤ ਮਿਲ ਜਾਏਗੀ। ਨਾਲ ਹੀ ਇੱਥੇ ਸਰਪੰਚ ਸਾਹਿਬ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ ਜੀ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਉਦਘਾਟਨ ਹੋਇਆ ਜੀ ਅੱਜ।
ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਐਮਐਲਏ ਸਾਹਿਬ ਦਾ ਜੀ, ਇਹਨਾਂ ਦੀ ਮਿਹਨਤ ਸਦਕਾ, ਕਿਉਂਕਿ ਸਾਡਾ ਇਲਾਕਾ ਬੜਾ ਪਛੜਿਆ ਹੋਇਆ ਸੀ। ਇਹ 15-16 ਸਾਲ ਤੋਂ ਸਾਡੇ ਇਲਾਕੇ ਦੀ ਮੰਗ ਸੀ ਜਿਹੜੀ ਅੱਜ ਪੂਰੀ ਹੋਣ ਜਾ ਰਹੀ ਹੈ। ਇੱਕ ਦੀਵਾਲੀ ਦਾ ਬੜਾ ਵੱਡਾ ਤੋਹਫਾ ਕਹਿ ਸਕਦੇ ਜੀ, ਜੋ ਬਦੌਲਤ ਸਾਡੇ ਐਮਐਲਏ ਸਾਹਿਬ ਦੀ ਜੀ, ਇਹਨਾਂ ਦੀ ਬਦੌਲਤ। ਪਹਿਲਾਂ ਵੀ ਐਮਐਲਏ ਬੜੇ ਆਏ ਜੀ, ਬੜੀਆਂ ਸਰਕਾਰਾਂ ਆਈਆਂ, ਪਰ ਜਿਹੜੇ ਸਾਡੇ ਜੋ ਮਿਹਨਤ ਇਹਨਾਂ ਦੀ ਰੰਗ ਲਿਆਈ ਹੈ ਜੀ, ਉਹ ਇਹਨਾਂ ਦੀ ਹੈ ਜੀ। ਇਹਨਾਂ ਨੂੰ ਮੇਰਾ ਤਾਂ ਹੁਣ ਤੱਕ ਜਿੰਨਾ ਵੀ ਕੋਈ ਵੀ ਕੰਮ ਕਿਹਾ, ਮੇਰਾ ਕਦੀ ਅਧੂਰਾ ਨਹੀਂ ਹੋਇਆ, ਮੇਰੇ ਪਹਿਲ ਦੇ ਆਧਾਰ ਤੇ ਕੰਮ ਹੁੰਦੇ ਦੀ। ਪਰ ਜਿਹੜੀ ਅੱਜ ਜਿਹੜਾ ਮੇਰਾ ਵਿਕਾਸ ਹੋ ਰਿਹਾ ਜੀ 15-16 ਸਾਲਾਂ ਦਾ, ਇੱਕ ਬਹੁਤ ਵੱਡੀ ਮੈਨੂੰ ਦੀਵਾਲੀ ਦਾ 15-20 ਦੀਵਾਲੀਆਂ ਦੀ ਖੁਸ਼ੀ ਅੱਜ ਹੈਗੀ ਹੈ ਜਿੰਨਾ ਹੋ ਰਿਹਾ ਜੀ ਅੱਜ।
ਉਹ ਵਿਕਾਸ ਕਾਰਜ ਕੀਤੇ ਗਏ। ਨਾਲ ਹੀ ਹਲਕਾ ਪੱਛਮੀ ਦੇ ਐਮਐਲਏ ਜਸਵੀਰ ਸਿੰਘ ਸੰਧੂ ਹੋਣਾ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇੱਕ ਹਫ਼ਤੇ ਤੱਕ ਸ਼ਹਿਰ ਨੂੰ ਕੂੜਾ ਮੁਕਤ ਕਰ ਦਿੱਤਾ ਜਾਵੇਗਾ। Amritsar Fastway khabarnama ਦੇ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।